ਚੰਡੀਗੜ੍ਹ ਪੁਲਿਸ ਦੇ ਵੱਲੋਂ ਸਮੇਂ-ਸਮੇਂ ਤੇ ਚੰਡੀਗੜ੍ਹ ਵਾਸੀਆਂ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕੀਤਾ ਜਾਂਦਾ ਹੈ। ਤਾਂ ਉੱਥੇ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ ਸੈਕਟਰ 20 ਦੇ ਵਿੱਚ ਔਰਤਾਂ ਨੂੰ ਹੈਲਮਟ ਵੰਡੇ ਗਏ ਨੇ ਤੇ ਸਬ ਇੰਸਪੈਕਟਰ ਭੁਪਿੰਦਰ ਸਿੰਘ ਨੇ ਔਰਤਾਂ ਨੂੰ ਹੈਲਮਟ ਪਾਉਣ ਦਾ ਸੰਦੇਸ਼ ਦਿੱਤਾ ਹੈ। ਤਾਂ ਜੇਕਰ ਸਬ ਇੰਸਪੈਕਟਰ ਭੁਪਿੰਦਰ ਸਿੰਘ ਦੀ ਗੱਲ ਕਰੀਏ ਤਾਂ ਉਹ ਚੰਡੀਗੜ੍ਹ ਅਤੇ ਹੋਰ ਰਾਜਾਂ ਦੇ ਲੋਕਾਂ ਨੂੰ ਗੀਤਾਂ ਰਾਹੀਂ ਟ੍ਰੈਫਿਕ ਨਿਯਮਾਂ ਬਾਰੇ ਜਾਣੂ ਕਰਵਾਉਣ ਦੇ ਲਈ ਅਕਸਰ ਹੀ ਚੰਡੀਗੜ੍ਹ ਦੀਆਂ ਸੜਕਾਂ ਤੇ ਗੀਤ ਗਾਉਂਦੇ ਨਜ਼ਰ ਆਉਂਦੇ ਨੇ।
ਅਗਰ ਚੰਡੀਗੜ੍ਹ ਪੁਲਿਸ ਦੀ ਗੱਲ ਕੀਤੀ ਜਾਵੇ ਤੇ ਚੰਡੀਗੜ੍ਹ ਪੁਲਿਸ ਜਿਹੜੀ ਹੈ ਟ੍ਰੈਫਿਕ ਰੂਲਸ ਨੂੰ ਲੈ ਕੇ ਜਿਹੜੀ ਹੈ ਅਕਸਰ ਸੁਰਖੀਆਂ ਦੇ ਵਿੱਚ ਵੀ ਰਹਿੰਦੀ ਹੈ ਔਰ ਅੱਛੇ ਕੰਮ ਲੋਕ ਜਿਹੜੇ ਨੇ ਕਰਦੇ ਹੈ, ਕਿਉਂਕਿ ਅਗਰ ਕੋਈ ਵੀ ਗੱਡੀ ਜਿਹੜੀ ਹੈ ਪੰਜਾਬ ਤੋਂ ਚੰਡੀਗੜ੍ਹ ਦੇ ਵਿੱਚ ਅਗਰ ਐਂਟਰੀ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਉਹ ਆਪਣੀ ਸੀਟ ਬੈਲਟ ਜਿਹੜੀ ਹੈ ਜ਼ਰੂਰ ਲਗਾ ਲੈਂਦੀ ਹੈ, ਕਿਉਂਕਿ ਚੰਡੀਗੜ੍ਹ ਪੁਲਿਸ ਜਿਹੜੀ ਹੈ ਚਲਾਨ ਕਰ ਦਿੰਦੀ ਹੈ। ਤੇ ਗਾਣਿਆਂ ਦੇ ਰਾਹੀਂ ਜਿਹੜਾ ਹੈ ਅਕਸਰ ਚੰਡੀਗੜ੍ਹ ਪੁਲਿਸ ਦੇ ਇੱਕ ਪ੍ਰਸਿੱਧ ਜਿਹੜੇ ਨੇ ਇੱਕ ਇੰਸਪੈਕਟਰ ਹੈ, ਉਹ ਅਵੇਅਰ ਲੋਕਾਂ ਨੂੰ ਕਰਦੇ ਰਹਿੰਦੇ ਆ। ਅੱਜ ਵੀ ਸੈਕਟਰ 20 ਦੇ ਵਿੱਚ ਜਿਹੜਾ ਹੈ ਇੱਕ ਕਾਰਜਕ੍ਰਮ ਰੱਖਿਆ ਗਿਆ ਹੈ ਤੇ ਲੋਕਾਂ ਨੂੰ ਜਿਹੜਾ ਹੈ ਅਵੇਅਰ ਕੀਤਾ ਜਾ ਰਿਹਾ ਕਿ ਹੈਲਮਟ ਜਿਹੜਾ ਹੈ ਜ਼ਰੂਰ ਪਾਉਣਾ ਹੈ। ਗੱਲਬਾਤ ਕਰਾਂਗੇ। ਭੁਪਿੰਦਰ ਜੀ, ਅਕਸਰ ਜਿਹੜਾ ਹੈ ਤੁਹਾਡੇ ਗਾਣੇ ਵੀ ਸੁਣਦੇ ਹਾਂ ਅਸੀਂ ਤੇ ਤੁਸੀਂ ਜਿਹੜਾ ਹੈ ਇੰਡੀਅਨ ਆਈਡਲ ਵਿੱਚ ਵੀ ਗਏ ਸੀਗੇ। ਅੱਜ ਤੁਸੀਂ ਜਿਹੜਾ ਇੱਥੇ ਕੀ ਕੈਂਪਿੰਗ ਕਰ ਰਹੇ ਹੋ?
ਇੱਥੇ ਅਫਸਰਾਂ ਦੇ ਹੁਕਮ ਦੇ ਅਨੁਸਾਰ ਇੱਥੇ ਆਪਣਾ ਹੈਲਮਟ ਜਿਹੜੇ ਨਹੀਂ ਬੱਚੇ ਪਾਉਂਦੇ, ਨਹੀਂ ਕੁੜੀਆਂ ਪਾਉਂਦੀਆਂ, ਖਾਸ ਕਰਕੇ ਮੁੰਡੇ ਤੇ ਪਾ ਹੀ ਲੈਂਦੇ ਹੈਲਮਟ, ਉਹਨਾਂ ਨੂੰ ਹੈਲਮਟ ਦਿੱਤੇ ਗਏ ਆ। ਇੱਕ ਤਾਂ ਡੋਨੇਟ ਕੀਤੇ ਗਏ ਆ ਤੇ ਇੱਕ ਮੈਸੇਜ ਦਿੱਤਾ ਗਿਆ ਹੈ ਕਿ ਕੁੜੀਆਂ ਦਾ ਤੇ ਮੁੰਡਿਆਂ ਦਾ ਹੁਣ ਬਰਾਬਰ ਆ। ਆਪਾਂ ਹਰ ਪਾਸੇ ਕਹਿ ਦਿੰਦੇ ਕਿ ਕੁੜੀਆਂ ਬਰਾਬਰ ਆ ਤੇ ਆਪਾਂ ਹੈਲਮਟ ਪਾਉਣ ਵਾਲੇ ਪਾਸੇ ਕਹਿ ਦਿੰਦੇ ਵੀ ਕੁੜੀਆਂ ਨੂੰ ਕੰਪਲਸਰੀ ਨਹੀਂ ਆ, ਔਰ ਕੁੜੀਆਂ ਦੇ ਦਿਮਾਗ 'ਚ ਵੀ ਇਹ ਆ ਵੀ ਸਾਡੇ ਚਲਾਨ ਨਹੀਂ ਹੁੰਦੇ, ਤੇ ਇਸ ਕਰਕੇ ਇਹ ਮੈਸੇਜ ਹੈ ਕਿ ਕੁੜੀਆਂ ਦੇ ਵੀ ਚਲਾਨ ਹੋ ਰਹੇ ਆ, ਕੈਮਰੇ ਚਲਾਨ ਕਰਦੇ ਆ।
ਅੱਛਾ, ਜਗ੍ਹਾ ਜਗ੍ਹਾ ਕੈਮਰੇ ਲਗਾਏ ਗਏ ਨੇ, ਹੈ ਨਾ, ਕਾਫੀ ਸੰਖਿਆ ਦੇ ਵਿੱਚ ਚਲਾਨ ਵੀ ਹੋ ਰਹੇ ਹੈ ਤੇ ਅਕਸਰ ਮਹਿਲਾਵਾਂ ਦੇ ਚਲਾਨ ਜਿਹੜੇ ਨੇ ਬਹੁਤ ਜ਼ਿਆਦਾ ਹੁੰਦੇ ਨੇ। ਤਾਂ ਅਕਸਰ ਅਗਰ ਅਸੀਂ ਤੁਹਾਡੀ ਗੱਲ ਕਰੀਏ, ਕਿਉਂਕਿ ਭੁਪਿੰਦਰ ਜੀ ਜਿਹੜੇ ਨੇ ਗਾਣਿਆਂ ਦੇ ਰਾਹੀਂ ਜਿਹੜਾ ਹੈ ਲੋਕਾਂ ਨੂੰ ਅਵੇਅਰ ਕਰਦੇ ਆ, ਕਿਉਂਕਿ ਮੰਡੀਰ ਵੀ ਅੱਜਕੱਲ ਗਾਣੇ ਹੀ ਸੁਣਦੀ ਹੈ। ਤੁਹਾਡੇ ਕਈ ਗਾਣੇ ਮਸ਼ਹੂਰ ਹੋਏ ਆ, ਕਿਸ ਤਰ੍ਹਾਂ ਤੁਸੀਂ ਕੁੜੀਆਂ ਨੂੰ ਅਵੇਅਰ ਕਰੋਗੇ ਗਾਣੇ ਦੇ ਰਾਹੀਂ?
ਮੈਂ ਹਰ ਗਾਣੇ ਰਾਹੀਂ ਮਤਲਬ ਮੈਸੇਜ ਦੇਣਾ ਚਾਹੁੰਦਾ ਕਿ ਜਿੱਦਾਂ ਹੁਣ ਆਮ ਸੋਚਦੇ ਆ ਕੁੜੀਆਂ ਵੀ ਸਾਡੇ ਚਲਾਨ ਨਹੀਂ ਹੁੰਦੇ ਜਿੱਦਾਂ, ਤੇ ਕੁੜੀਆਂ ਦੇ ਚਲਾਨ ਜ਼ਿਆਦਾ ਹੋ ਰਹੇ ਹੁਣ ਤੁਹਾਡੇ ਵਾਲੀ ਗੱਲ, ਤੇ ਕਿਉਂਕਿ ਕੈਮਰੇ ਕਰ ਰਹੇ ਨੇ, ਇਹਨਾਂ ਨੇ ਵੀ ਸਾਨੂੰ ਰੋਕ ਕੇ ਚਲਾਨ ਕਰੇ। ਹੋ CCTV ਕੈਮਰੇ ਨੇ ਹਰ ਮੋੜ ਤੇ, ਚੰਡੀਗੜ੍ਹ ਸ਼ਹਿਰ ਨੂੰ ਨੇ ਸਾਰੇ ਜੋੜਦੇ। ਹੋ ਰੈੱਡ ਲਾਈਟ ਜੰਪ ਕਰ ਭੱਜ ਤੂੰ ਗਿਆ, ਸੋਚਦਾ ਏ ਬੜਾ ਹੀ ਮਹਾਨ ਹੋ ਗਿਆ। ਤੈਨੂੰ ਪਤਾ ਵੀ ਨਹੀਂ ਲੱਗਣਾ ਹੈ ਕਦੋਂ ਸੋਹਣਿਆ, ਆਨਲਾਈਨ ਤੇਰਾ ਤੇ ਚਲਾਨ ਹੋ ਗਿਆ, ਕੈਮਰੇ ਦੇ ਵਿੱਚ ਤਾਂ ਚਲਾਨ ਹੋ ਗਿਆ।
ਬਹੁਤ ਬਹੁਤ ਸ਼ੁਕਰੀਆ ਭੁਪਿੰਦਰ ਜੀ। ਤੇ ਬਿਲਕੁਲ ਆਨਲਾਈਨ ਜਿਹੜਾ ਹੈ ਤੁਹਾਡਾ ਚਲਾਨ ਹੋ ਗਿਆ। ਇਸ ਤਰੀਕੇ ਦੇ ਨਾਲ ਜਿਹੜਾ ਹੈ ਗਾਣੇ ਗਾ ਕੇ ਭੁਪਿੰਦਰ ਜੀ ਅਕਸਰ ਜਿਹੜੇ ਨੇ ਸੁਰਖੀਆਂ ਦੇ ਵਿੱਚ ਵੀ ਰਹਿੰਦੇ ਨੇ ਤੇ ਲੋਕਾਂ ਨੂੰ ਅਵੇਅਰ ਵੀ ਕਰਦੇ ਰਹਿੰਦੇ ਨੇ। ਖਾਸ ਕਰ ਜਿਹੜੀ ਨਵਾਂ ਯੁਵਾ ਪੀੜ੍ਹੀ ਹੈ ਉਹਨੂੰ ਅਵੇਅਰ ਕਰਦੇ ਆ ਕਿ ਹੈਲਮਟ ਜ਼ਰੂਰ ਪਾਉਣ, ਟ੍ਰੈਫਿਕ ਦੀ ਜਿਹੜੀ ਹੈ ਉਲੰਘਣਾ ਜਿਹੜੀ ਹੈ ਨਹੀਂ ਕਰਨੀ ਚਾਹੀਦੀ। ਕੈਮਰਾ ਪਰਸਨ ਵਿਜੇ ਦੇ ਨਾਲ ANB news ਲਈ।